ਕੀ ਨਾਮ ਹੈ ਬਾਈ ਤੁਹਾਡਾ?
ਮੇਰੇ ਫਾਦਰ ਜੀ ਸੀਗੇ, ਪਰਮਜੀਤ ਸਿੰਘ ਸੀਗੇ, ਸਨ of ਮੰਦਰ ਸਿੰਘ ਜੀ।
ਅੱਛਾ, ਕੀ ਗੱਲਬਾਤ ਹੋਈ ਹੈ ਰਾਤ?
ਗੱਲਬਾਤ, ਜਿਹੜਾ ਮੇਰਾ ਬ੍ਰਦਰ ਆ, ਉਹ 10 ਸਾਲ ਤੋਂ ਕੋਈ ਅਪਸੈਟ ਆ। ਤੇ ਅਪਸੈਟ ਕਾਰਨ ਘਰੇ ਕੋਈ ਨਹੀਂ ਸੀ, ਬੁੜੀਆਂ ਸੀਗੀਆਂ ਘਰੇ। ਗਾਲੀ ਗਲੋਚ ਕਰਦਾ ਸੀਗਾ, ਡੈਡੀ ਰੋਕਣ ਦੀ ਕੋਸ਼ਿਸ਼ ਕਰਦਾ ਸੀ ਗਾਲਾਂ ਤੋਂ, ਤੇ ਉਹਦੇ ਗਲ ਪੈ ਗਿਆ ਤੇ ਉਹਦਾ ਸਿਰ ਪਾੜਤਾ ਉਹਨੇ। ਤੇ ਬਹੁਤ ਵਾਰ ਕੀਤੇ ਸਿਰ ਤੇ, ਜਮਾਂ ਲਹੂ ਲੁਹਾਨ ਕਰਤਾ, ਸਿਰ ਪਾੜਤਾ ਉਹਦਾ।
ਕਿੰਨੀ ਉਮਰ ਸੀ ਫਾਦਰ ਸਾਹਿਬ ਦੀ ਤੁਹਾਡੇ?
ਉਹ ਸੀਗੀ 57 ਸਾਲ ਦੀ।
ਅੱਛਾ, ਤੇ ਇਹ ਜਿਹੜਾ ਤੁਹਾਡਾ ਬ੍ਰਦਰ ਸੀਗਾ, ਕਿੰਨੇ ਕ ਟਾਈਮ ਤੋਂ ਇਹ ਪ੍ਰੋਬਲਮ 'ਚ ਸੀਗਾ?
ਇਹ 10 ਸਾਲ ਤੋਂ ਪ੍ਰੋਬਲਮ ਸੀਗੀ, 10 ਸਾਲ ਹੋ ਗਏ।
ਅੱਛਾ।
ਪਰਮਜੀਤ ਸਿੰਘ ਸੀਗਾ ਜੀ।
ਅੱਛਾ।
ਸਨ ਆਫ ਮੰਦਰ ਸਿੰਘ ਦਾ ਲੜਕਾ ਜੀ।
ਅੱਛਾ।
ਇਹ 8:30 ਦਾ ਟਾਈਮ ਸੀਗਾ ਜਦੋਂ ਇਹਦੇ ਮੁੰਡੇ ਨੇ, ਉਹ ਆਪਸੈਂਟ ਜਿਹਾ ਰਹਿੰਦਾ ਸੀਗਾ, ਕਾਫੀ ਦੇਰ ਤੋਂ ਦਵਾਈ ਵੀ ਚੱਲਦੀ ਸੀ। ਤੇ ਜਦੋਂ ਕਿਤੇ ਉਹ ਮਾੜਾ ਚੰਗਾ ਬੋਲਦਾ ਸੀਗਾ ਤੇ ਉਹਦਾ ਪਿਓ ਪਰਮਜੀਤ ਸਿੰਘ ਕਹਿਣ ਲੱਗਾ ਵੀ ਚੁੱਪ ਕਰਕੇ ਬਹਿ ਜਾ ਤੂੰ। ਤੇ ਉਹਦੇ ਹੱਥ 'ਤੇ ਕੋਈ ਲੱਕੜ ਦਾ ਇਹੋ ਜਿਹਾ ਹਥਿਆਰ ਸੀਗਾ ਜਿਹੜਾ ਕਿ ਉਹ ਪਤਾ ਨਹੀਂ ਪੰਜ ਮਾਰੇ ਕਿ ਸੱਤ ਮਾਰੇ ਤੇ ਉਹਦੀ ਮੌਕੇ 'ਤੇ ਡੈਥ ਹੋ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ ਰਾਤ?
ਇਹ ਜੀ 9 ਵਜੇ ਦੀ ਗੱਲ ਹੈ।
ਅੱਛਾ, ਤੇ ਉਹ ਉਸ ਟਾਈਮ ਪਰਿਵਾਰਕ ਮੈਂਬਰ ਘਰ 'ਚ ਕੋਈ ਹੈ ਨਹੀਂ ਸੀ?
ਪਰਿਵਾਰਕ ਮੈਂਬਰ ਦੋ ਪਰਮਜੀਤ ਦੇ ਹੋਰ ਲੜਕੇ ਸੀਗੇ ਜੀ, ਇੱਕ ਮਸ਼ੀਨ ਤੇ ਗਿਆ ਸੀਗਾ ਜਗਰਾਉਂ ਬੋਰ ਵਾਲੀ ਤੇ, ਇੱਕ ਲੜਕਾ ਸੀ ਉਹਦਾ, ਉਹ ਮਤਲਬ ਫਰੀਦਕੋਟ ਰਹਿੰਦਾ ਸੀਗਾ।
ਜੀ, ਅੱਛਾ।
ਉਹ ਬਾਅਦ ਚ ਆਇਆ ਜੀ ਘਰੇ, ਬਸ ਇਕੱਲੇ ਬੱਚੇ ਸੀਗੇ।
ਜੀ ਜੀ, ਇਹ ਕਿੰਨੇ ਕੁ ਟਾਈਮ ਤੋਂ ਅਪਸੈਟ ਦੀ ਪ੍ਰੋਬਲਮ ਹੈ ਜੀ?
ਬਸ ਅਪਸੈਟ ਦੀ 5-6 ਸਾਲ ਦੀ ਹੈ ਜੀ ਪ੍ਰੋਬਲਮ।
ਅੱਛਾ, ਪਹਿਲਾਂ ਵੀ ਘਰ ਦੇ ਵਿੱਚ ਕੋਈ ਇਦਾਂ ਦੇ?
ਪਹਿਲਾਂ ਵੀ ਲੜਾਈ ਕਲੇਸ਼ ਕਰਦਾ ਸੀਗਾ, ਮੰਦਾ ਚੰਗਾ ਬੋਲਦਾ ਸੀਗਾ। ਇਹਦਾ ਕਰਕੇ ਇਹ ਚੁੱਪ ਕਰਾ ਦਿੰਦੇ ਸੀਗੇ, ਟਲ ਟੁਲ ਜਾਂਦਾ ਸੀ ਰੌਲਾ ਰੱਪਾ ਪਾ ਕੇ। ਤੇ ਰਾਤ ਕੁਦਰਤੀ ਮੌਕਾ ਮਿਲ ਗਿਆ, ਉਹਨੂੰ ਨਹੀਂ ਪਤਾ ਲੱਗਾ ਗਾ ਬਸ।
ਇਹ ਪ੍ਰਗਟ ਸਿੰਘ ਕੋਈ ਨਸ਼ੇ ਦਾ ਵੀ ਆਦੀ ਸੀ ਜੀ?
ਨਸ਼ੇ ਦਾ ਆਦੀ ਸੀਗਾ, ਸੁੱਖਾ ਸੱਖਾ ਹੀ ਪੀ ਲੈਂਦਾ, ਗੋਲੀ ਗੱਪਾ ਵੀ, ਜਿਹੜਾ ਕੁਛ ਵੀ ਆ ਜਾਂਦਾ ਖਾ ਪੀ ਜਾਂਦਾ।
ਰਾਤ ਵੀ ਇਹਦੇ ਵੱਲੋਂ ਕੋਈ, ਪ੍ਰਗਟ ਸਿੰਘ ਵੱਲੋਂ ਕੋਈ ਨਸ਼ਾ ਵਗੈਰਾ ਕੀਤਾ?
ਨਸ਼ਾ ਵਰਤਿਆ ਹੋਊਗਾ ਪੱਕਾ ਪੂਰਾ ਹੀ, ਇਸ ਗੱਲ ਦਾ ਯਕੀਨ ਹੈ ਵੀ ਨਸ਼ਾ ਕੀਤਾ ਹੋਊਗਾ।
ਜੀ।
ਹੁਣ ਮੁਲਾਜ਼ਮ ਨੇ ਜਦੋਂ ਫੜਿਆ ਇਹਨਾਂ ਨੂੰ, ਅਸੀਂ ਫੜਾਇਆ।
ਜੀ।
ਹੁਣ ਸਹੀ ਸੀਗਾ।
ਠੀਕ, ਬਸ ਠੀਕ ਹੈ।
ਸਾਡੇ ਪਿੰਡ ਕੋਟ ਸੁਖੀਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਵਿੱਚ ਇੱਕ ਵਿਅਕਤੀ ਦਾ ਕਤਲ ਹੋਇਆ ਹੈ, ਜੋ ਕਿ ਉਸ ਦੇ ਬੇਟੇ ਵੱਲੋਂ ਹੀ ਕੀਤਾ ਗਿਆ ਹੈ। ਉਹ 4-5 ਸਾਲ ਤੋਂ ਦਿਮਾਗੀ ਨਸ਼ੇ ਕਾਰਨ ਹਾਲਤ ਉਹਦੇ ਬੇਟੇ ਦੀ ਠੀਕ ਨਹੀਂ ਸੀ ਤੇ ਰਾਤ ਉਹਨੇ ਪਤਾ ਨਹੀਂ ਕੀ ਗੱਲ ਹੋਈ, 8 ਕੁ ਵਜੇ ਦੇ ਕਰੀਬ ਕੋਈ ਲੱਕੜਾਂ ਚਰਾਈਆਂ ਸੀ, ਉਹ ਲੱਕੜ ਚੱਕ ਕੇ ਉਹਦੇ ਸਿਰ ਵਿੱਚ ਮਾਰ ਕੇ ਤੇ ਉਸ ਦਾ ਆਪਦੇ ਪਿਤਾ ਦਾ ਕਤਲ ਕਰ ਦਿੱਤਾ।
ਤੇ ਬਾਈ ਜੀ, ਮ੍ਰਿਤਕ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ ਜੀ?
ਮ੍ਰਿਤਕ ਦੀ ਉਮਰ 50 ਤੋਂ 60 ਸਾਲ ਦੇ ਵਿਚਕਾਰ ਸੀ।
ਜੀ।
ਕੋਟ ਸੁਖੀਏ ਦੇ ਵਿੱਚ ਪਰਮਜੀਤ ਸਿੰਘ ਨਾਂ ਦੇ ਬੰਦੇ ਦਾ ਕਤਲ ਹੋਇਆ। ਇਹ ਕਤਲ ਉਹਦੇ ਲੜਕੇ ਪ੍ਰਗਟ ਸਿੰਘ ਵੱਲੋਂ ਹੀ ਕੀਤਾ ਗਿਆ, ਜੋ ਇਹ ਪਰਚਾ ਮਰਨ ਵਾਲੇ ਪਰਮਜੀਤ ਕੌਰ ਦੀ ਪਤਨੀ ਦੇ ਬਿਆਨ ਤੇ ਦਰਜ ਹੋਇਆ, ਜਿਸ ਨੇ ਆਪਣੇ ਬਿਆਨ 'ਚ ਦੱਸਿਆ ਕਿ ਉਹਦਾ ਵੱਡਾ ਲੜਕਾ ਪ੍ਰਗਟ ਸਿੰਘ, ਜਿਹਦੀ ਉਮਰ ਕਰੀਬ 35-36 ਸਾਲ ਹੈ, ਉਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ। ਕਰੀਬ 10 ਸਾਲ ਤੋਂ ਉਹਦੀ ਦਵਾਈ ਚੱਲਦੀ ਹੈ ਤੇ ਉਹ ਰਾਤ ਨੂੰ ਜਦੋਂ ਘਰੇ ਉਹ ਬੈਠੇ ਗੱਲਾਂ ਕਰ ਰਹੇ ਸੀ ਤੇ ਉਹ ਬਾਹਰੋਂ ਕਿਤੋਂ ਆਇਆ ਤੇ ਆ ਕੇ ਉਹਨਾਂ ਨਾਲ ਮਾੜਾ ਚੰਗਾ ਬੋਲਣ ਲੱਗ ਗਿਆ, ਜਿਸ ਤੋਂ ਤਾਂ ਕੇ ਇਹਨਾਂ ਦੀ ਆਪਸੀ ਜਿਹੜੀ ਗਰਮ ਹੋਈ ਹੈ ਗੱਲਬਾਤ, ਉਹਨੇ ਘਰੋਂ ਪਿਆ ਟੰਬਾ ਚੱਕ ਕੇ ਆਪਣੇ ਪਿਓ ਦੇ ਸਿਰ 'ਤੇ ਦੋ ਤਿੰਨ ਵਾਰ ਕੀਤੇ, ਜਿਸ ਕਾਰਨ ਉਹਦਾ ਪਿਓ ਲਹੂ ਲੁਹਾਨ ਹੋ ਗਿਆ ਤੇ ਉਹਦੀ ਮੌਕੇ ਤੇ ਮੌਤ ਹੋ ਗਈ।
ਹੁਣ ਸਰ ਫਰਦਰ ਕੀ ਕਰ
ਜੋ ਹੁਣ ਉਹ ਘਰੋਂ ਫਰਾਰ ਹੋ ਗਿਆ ਸੀ, ਪ੍ਰਗਟ ਸਿੰਘ ਨੂੰ ਫੜਨ ਲਈ ਟੀਮਾਂ ਭੇਜੀਆਂ ਗਈਆਂ ਤੇ ਛੇਤੀ ਇਹਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਬਣਦੀ ਕਾਰਵਾਈ ਅਗਲੀ ਕੀਤੀ ਜਾਏਗੀ। ਠੀਕ ਹੈ।